ਰੰਗ ਸਾਂਵਲਾ ਸਾਂਵਲਾ, ਮੁੰਡਾ ਪਾਪਾ ਤੇਰਾ ਮੂੰਹ ਕਰੇ।
ਜਿਵੇਂ ਹੀ ਤਰਸੇਮ ਉੱਠਿਆ, ਸਰਬਜੀਤ ਖੂੰਜੇ ਵਿੱਚ ਬੈਠੀ ਰੋ ਰਹੀ ਸੀ। ਤਰਸੇਮ ਉੱਠਦੇ ਸਾਰ ਬੋਲਿਆ, ਓਏ ਕੀ ਹੋਇਆ? ਮੈਂ ਮਰ ਥੋੜ੍ਹੀ ਨਾ ਗਿਆ ਜੋ ਤੂੰ ਸਿਆਪਾ ਕਰਨ ਲੱਗੀ ਹੋਈ ਐ। ਹੋਰ ਹੁਣ ਮਰਨ ਕਿਸ ਨੂੰ ਕਹਿੰਦੇ ਨੇ? ਤੇਰੇ ਸਾਹਮਣੇ ਤੇਰੇ ਘਰ ਵਿੱਚ ਵੜ ਕੇ ਤੇਰੀ ਤੀਵੀਂ ਨਾਲ ਸ਼ਰੇਆਮ ਬਦਤਮੀਜ਼ੀ ਕਰਕੇ ਗਿਆ ਤੇਰਾ ਯਾਰ। ਤੈਨੂੰ ਕੀ ਸੁਰਤ ਸੀ ਉਦੋਂ? ਤੂੰ ਹੋਰ ਪੀ ਸ਼ਰਾਬ। ਨਾ ਕੰਮ ਦੀ, ਨਾ ਘਰ-ਬਾਰ ਦੀ, ਨਾ ਇੱਜ਼ਤ ਆਬਰੂ ਦੀ, ਨਾ ਪਰਵਾਹ ਰਹੀ ਹੈ ਤੈਨੂੰ। ਸਰਬਜੀਤ ਗੁੱਸੇ ਵਿੱਚ ਬੋਲ ਰਹੀ ਹੈ, ਐਸਾ ਵੀ ਕੀ ਕਰ ਦਿੱਤਾ? ਐਵੇਂ ਨਹੀਂ ਅਵਾ ਤਵਾ ਬੋਲੀਦਾ, ਚੰਗੇ ਖਾਨਦਾਨੀ ਲੋਕ ਨੇ ਉਹ। ਤਰਸੇਮ ਅਜੇ ਵੀ ਆਪਣੇ ਯਾਰ ਦਾ ਪੱਖ ਪੂਰ ਰਿਹਾ ਸੀ। ਤੈਨੂੰ ਮੰਜੇ ਉੱਤੇ ਪਾਉਣ ਦੇ ਬਹਾਨੇ ਤੇਰੇ ਯਾਰ ਨੇ ਮੈਨੂੰ ਇੱਥੇ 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 ਬਗੈਰ ਕਿਸੇ ਭੈ ਤੋਂ ਜਿੱਥੇ ਜੀ ਕੀਤਾ ਉੱਥੇ ਹੱਥ ਲਾਇਆ। ਸਰਬਜੀਤ ਚੁੰਨੀ ਲਾਹ ਵਗਾ ਕੇ ਮਾਰਦੀ ਬੋਲੀ, ਆਵੇ ਸਹੀ ਦੁਬਾਰਾ, ਹਰਾਮਜ਼ਾਦੇ ਦੇ ਡੱਕਰੇ ਨਾ ਕਰ ਦਿੱਤੇ ਤਾਂ ਕਹੀਂ, ਯਾਰ ਹੋਏਗਾ ਤੇਰਾ, ਮੇਰਾ ਕੁਝ ਨਹੀਂ ਲੱਗਦਾ। ਰੌਲਾ ਪੈਂਦਾ ਸੁਣ ਕੇ ਹਰਜੀਤ ਦੌੜਾ ਆਇਆ। ਹਰਜੀਤ ਨੂੰ ਆਉਂਦਿਆਂ ਦੇਖ ਸਰਬਜੀਤ ਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਤੇ ਚੁੰਨੀ ਚੁੱਕ ਕੇ ਦੁਆਲੇ ਲਿੱਤੀ। ਹਰਜੀਤ ਆਉਂਦੇ ਸਾਰ ਬੋਲਿਆ, ਤਰਸੇਮ ਬਾਈ, ਇਹ ਸਭ ਕੀ ਸ਼ੁਰੂ ਕਰ ਲਿਆ? ਵੀਰ, ਮੈਂ ਤਾਂ ਕਦੇ ਨਹੀਂ ਦੇਖਿਆ ਤੈਨੂੰ ਪੀਂਦਿਆਂ। ਆਹ ਕੌਣ ਲੋਕ ਨੇ ਜਿਨ੍ਹਾਂ ਨੇ ਤੈਨੂੰ ਕੁਰਾਹੇ ਪਾ ਦਿੱਤਾ? ਵੀਰ, ਅੱਜ ਕੱਲ੍ਹ ਤੂੰ ਦੁਕਾਨ ਤੇ ਵੀ ਨਹੀਂ ਬੈਠਦਾ, ਕੀ ਹੋ ਗਿਆ ਬਾਈ? ਤਰਸੇਮ ਗੱਲ ਬਦਲਦਾ ਬੋਲਿਆ, ਜੇ ਹੁਣ ਤੂੰ ਮੇਰਾ ਸਾਢੂ ਬਣ ਗਿਆ ਤਾਂ ਇਸ ਦਾ ਇਹ ਮਤਲਬ ਨਹੀਂ ਹੁਣ ਤੂੰ ਮੈਨੂੰ ਮੱਤਾਂ ਦੇਣ ਲੱਗ ਪੈ। ਮੈਨੂੰ ਸਭ ਪਤਾ ਮੈਂ ਕੀ ਕੀ ਕਰਦਾ ਫਿਰਦਾ। ਪਰ ਸਾਢੂ ਤਾਂ ਮੈਂ ਤੇਰਾ ਕੱਲ੍ਹ ਬਣਿਆ, ਭਰਾ ਤਾਂ ਆਪਾਂ ਜਨਮ ਤੋਂ ਹਾਂ। ਆਹ ਜਿੰਨੇ ਘਰ ਨੇ ਮਿਸਤਰੀਆਂ ਦੇ, ਸਾਰਾ ਇੱਕੋ ਬਾਬੇ ਦਾ ਲਾਣਾ ਹੈ। ਮੈਂ ਭਰਾ ਹੋਣ ਦੇ ਨਾਤੇ ਕਹਿ ਰਿਹਾ ਹਾਂ ਭਾਈ, ਇਹਨਾਂ ਲੋਕਾਂ ਦਾ ਕੁਝ ਨਹੀਂ ਜਾਣਾ। ਇਹ ਤਾਂ ਜ਼ਮੀਨਾਂ ਵੇਚ ਕੇ ਬੰਬੇ ਨੋਟ ਵੱਟੀ ਜਾਂਦੇ ਫਿਰਦੇ ਨੇ। ਆਪਣਾ ਇਹਨਾਂ ਲੋਕਾਂ ਨਾਲ ਕੀ ਮੁਕਾਬਲਾ? ਆਪਾਂ ਤਾਂ ਰੋਜ਼ ਕਮਾ ਕੇ ਖਾਣਾ, ਆਪਣੀ ਯਾਰੀ ਨਹੀਂ ਨਿਭ ਸਕਦੀ ਇਹਨਾਂ ਲੋਕਾਂ ਨਾਲ। ਹਰਜੀਤ ਆਪਣੀ ਗੱਲ ਕਹਿ ਹੀ ਰਿਹਾ ਸੀ ਕਿ ਤਰਸੇਮ ਵਿੱਚੇ ਬੋਲ ਪਿਆ, ਜਾ ਤੂੰ ਆਪਣੀ ਫਸੀ ਨਿਬੇੜ, ਮੈਨੂੰ ਮੱਤਾਂ ਦੇਣ ਦੀ ਲੋੜ ਨਹੀਂ। ਤਰਸੇਮ ਹਰਖਿਆ ਹੋਇਆ ਬੋਲਿਆ, ਬਾਈ ਬੇਸ਼ੱਕ ਤੂੰ ਮੈਨੂੰ ਮਾਰ ਲੈ, ਪਰ ਮੈਂ ਇਸ ਤਰ੍ਹਾਂ ਤੈਨੂੰ ਜ਼ਿੰਦਗੀ ਬਰਬਾਦ ਨਹੀਂ ਕਰਨ ਦੇਣੀ। ਹਰਜੀਤ ਆਪਣਾ ਹੱਕ ਜਤਾਉਂਦਾ ਬੋਲਿਆ। ਜਿਵੇਂ ਹੀ ਤਰਸੇਮ ਹਰਜੀਤ ਦੇ ਭੜਕ ਕੇ ਬੋਲਣ ਲੱਗਿਆ, ਸਰਬਜੀਤ ਵਿੱਚੇ ਬੋਲ ਪਈ, ਸ਼ਰਮ ਕਰੋ ਸ਼ਰਮ, ਆਪਣੇ ਬਗਾਨੇ ਵਿੱਚ ਤਾਂ ਫਰਕ ਸਮਝ ਲਵੋ। ਆਹ ਹਰਜੀਤ ਹੀ ਸੀ ਜਿਹੜਾ ਰਾਤ ਨੂੰ ਮੈਨੂੰ ਰੋਂਦੀ ਨੂੰ ਸੁਣ ਕੇ ਭੱਜਿਆ ਆਇਆ। ਇਸੇ ਨੇ ਤੁਹਾਡੀਆਂ ਜੁੱਤੀਆਂ ਜਰਾਬਾਂ ਖੋਲ੍ਹੀਆਂ, ਤੁਹਾਨੂੰ ਸਿੱਧਾ ਕਰਕੇ ਪਾ ਕੇ ਗਿਆ। ਤੁਹਾਡੇ ਯਾਰ ਤਾਂ ਤੁਹਾਨੂੰ ਸੁੱਟ ਕੇ ਚਲੇ ਗਏ ਸੀ। ਸਰਬਜੀਤ ਦੀ ਗੱਲ ਸੁਣ ਕੇ ਤਰਸੇਮ ਬੋਲਦਾ ਬੋਲਦਾ ਚੁੱਪ ਕਰ ਗਿਆ। ਬਾਈ, ਦਿਨੇ ਦੁਕਾਨ ਤੇ ਮਿਲ ਕੇ ਗੱਲ ਕਰਦੇ ਹਾਂ, ਕਹਿ ਕੇ ਹਰਜੀਤ ਦੁਕਾਨ ਤੇ ਚਲਾ ਗਿਆ। ਜਦੋਂ ਤਰਸੇਮ ਨੇ ਦੁਕਾਨ ਤੇ ਆ ਕੇ ਸਭ ਦੁਕਾਨਦਾਰਾਂ ਨਾਲ ਆਪੋ ਆਪਣੀ ਦੁਕਾਨ ਵੇਚਣ ਦੀ ਗੱਲ ਕਰੀ ਤਾਂ ਆਸਿਫ ਬੋਲਿਆ, ਹਰਜੀਤ ਵੀਰ, ਜਿਹੜਾ ਮਿਸਤਰੀ ਔਜ਼ਾਰ ਵੇਚ ਕੇ ਰੋਟੀ ਖਾਣ ਲੱਗ ਪਵੇ, ਉਹ ਅੱਜ ਵੀ ਮਰਿਆ ਤੇ ਕੱਲ੍ਹ ਵੀ। ਚੰਗਾ ਭਲਾ ਅੱਡਾ ਬਖਸ਼ਿਆ ਖੁਦਾ ਨੇ, ਉਸਦੇ ਫਜ਼ਲ ਨਾਲ ਇੱਥੋਂ ਕਿੰਨੇ ਪਰਿਵਾਰਾਂ ਦੀ ਰੋਟੀ ਚੱਲ ਰਹੀ ਹੈ। ਮੇਰੇ ਹਿਸਾਬ ਨਾਲ ਇਸ ਜਗ੍ਹਾ ਨੂੰ ਨਹੀਂ ਵੇਚਣਾ ਚਾਹੀਦਾ। ਆਸਿਫ ਅੱਗੇ ਬੋਲਿਆ, ਆ ਜਿਹੜੇ ਜ਼ਿਮੀਂਦਾਰ ਜ਼ਮੀਨਾਂ ਵੇਚ ਕੇ ਗਏ ਨੇ, ਤੇਰੇ ਖਿਆਲ ਨਾਲ ਕੀ ਸਾਰੇ ਸੁਖੀ ਹਨ? ਵਿੱਚੋਂ ਜਿਨ੍ਹਾਂ ਨੂੰ ਪੈਸੇ ਸੰਭਾਲਣੇ ਨਹੀਂ ਆਏ, ਉਹਨਾਂ ਦੀ ਜ਼ਮੀਨ ਵੀ ਗਈ ਤੇ ਪੈਸੇ ਵੀ। ਜਿਨ੍ਹਾਂ ਨੇ ਇੱਕ ਦੋ ਕਿੱਲੇ ਵੇਚ ਕੇ ਅਗਾਂਹ ਵਾਹਵਾ ਜ਼ਮੀਨ ਵੀ ਲੈ ਲਈ, ਉਹ ਲੋਕਾਂ ਨੇ ਜ਼ਮੀਨ ਠੇਕੇ ਉੱਤੇ ਦੇ ਦਿੱਤੀਆਂ ਨੇ ਤੇ ਆਪ ਹੱਥੀਂ ਕੰਮ ਕਰਨਾ ਹੀ ਛੱਡ ਦਿੱਤਾ। ਅੱਲਾ ਮਾਫ਼ ਕਰੇ, ਅੱਗੇ ਉਹਨਾਂ ਦੇ ਬੱਚੇ ਸਾਰੇ ਦੇ ਸਾਰੇ ਅਯਾਸ਼ ਹੋ ਗਏ ਹਨ। ਸਾਰਾ ਦਿਨ ਗਲਤ ਕੰਮ ਕਰਦੇ ਫਿਰਦੇ ਨੇ। ਬਗੈਰ ਮੱਤ ਤੋਂ ਪੈਸਾ ਬੰਦੇ ਨੂੰ ਸੂਰ ਬਣਾ ਦਿੰਦਾ ਹੈ। ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਹਰਜੀਤ ਆਸਫ ਦੀ ਗੱਲ ਸੁਣ ਕੇ ਬੋਲਿਆ, ਦੇਖਦੇ ਹਾਂ ਸਾਰੇ ਕੀ ਫੈਸਲਾ ਲੈਂਦੇ ਨੇ। ਉਧਰੋਂ ਗੁਰਜੰਟ ਦੇਖਣ ਆਇਆ ਹੈ ਤਰਸੇਮ ਨੂੰ। ਤਰਸੇਮ ਦੂਸਰੇ ਦੁਕਾਨਦਾਰ ਕੋਲ ਬੈਠਾ ਹੈ ਤਾਂ ਗੁਰਜੰਟ ਬੋਲਿਆ, ਛੋਟੇ ਗੱਡੀ ਮੋੜ ਮੋੜ ਕੇ ਤਰਸੇਮ ਦੇ ਘਰੇ ਲੈ ਚੱਲ, ਮੂੰਹ ਮਿੱਠਾ ਕਰਕੇ ਆਉਂਦੇ ਹਾਂ। ਤਰਸੇਮ ਦੇ ਘਰ ਜਾ ਕੇ ਗੁਰਜੰਟ ਨੇ ਦਰਵਾਜ਼ਾ ਖੜਕਾਇਆ। ਅੰਦਰੋਂ ਸਰਬਜੀਤ ਨਿਕਲੀ। ਉਸ ਨੂੰ ਤਾਂ ਚਿੱਤ ਚੇਤਾ ਵੀ ਨਹੀਂ ਸੀ ਕਿ ਗੁਰਜੰਟ ਇਸ ਤਰ੍ਹਾਂ ਦੁਪਹਿਰੇ ਆ ਜਾਵੇਗਾ। ਉਹ ਸਹਿਮੀ ਹੋਈ ਖੜੀ ਹੈ। ਗੁਰਜੰਟ ਬੋਲਿਆ, ਜੀ ਤਰਸੇਮ ਕਿੱਥੇ ਹੈ? ਦੁਕਾਨ ਤੇ ਹੋਣਗੇ, ਤੁਹਾਡੇ ਕੋਲ ਉਹਨਾਂ ਦਾ ਨੰਬਰ ਹੋਣਾ, ਫੋਨ ਕਰਕੇ ਪੁੱਛ ਲਵੋ। ਸਰਬਜੀਤ ਤਲਖ ਆਵਾਜ਼ ਵਿੱਚ ਬੋਲੀ ਤੇ ਦਰਵਾਜ਼ਾ ਭੇੜਨ ਲੱਗੀ ਤਾਂ ਗੁਰਜੰਟ ਨੇ ਵਿੱਚ ਬੂਟ ਫਸਾ ਲਿਆ। ਮੈਂ ਤਾਂ ਆਇਆ ਸੀ ਕਿ ਕੱਲ੍ਹ ਬਾਈ ਦੀ ਜ਼ਿਆਦਾ ਹੋ ਗਈ ਸੀ, ਚਲੋ ਚੱਲ ਕੇ ਖਬਰ ਲੈ ਆਉਂਦਾ ਹਾਂ, ਨਾਲੇ ਇਸੇ ਬਹਾਨੇ ਤੁਹਾਡੇ ਦਰਸ਼ਨ ਵੀ ਹੋ ਜਾਣਗੇ। ਗੁਰਜੰਟ ਮੁੱਛਾਂ ਤੇ ਹੱਥ ਫੇਰਦਾ ਬੋਲਿਆ, ਕੀ ਮਤਲਬ ਹੈ ਤੇਰਾ? ਸਰਬਜੀਤ ਗੁੱਸੇ ਵਿੱਚ ਬੋਲੀ, ਸਭ ਸਮਝਦੇ ਹੋ ਤੁਸੀਂ, ਐਵੇਂ ਭੋਲੇ ਬਣ ਰਹੇ ਹੋ, ਅੰਦਰ ਆਉਂਦੀ ਨਹੀਂ ਕਹੋਗੇ। ਗੁਰਜੰਟ ਅੱਖ ਨਾਲ ਅੱਖ ਮਿਲਾਉਂਦਾ ਹੋਇਆ, ਤੇਰੇ ਨਾਲ ਦਿਮਾਗ ਦਾ ਕੋਈ ਪੇਚ ਢਿੱਲਾ ਲੱਗਦਾ। ਮਿਸਤਰੀਆਂ ਦੀ ਧੀ ਹਾਂ, ਖੜ ਉਰੇ ਹੀ ਖੜ, ਤੇਰਾ ਇੰਜਨ ਤਾਂ ਮੈਂ ਕਰਦੀ ਹਾਂ। ਸਰਬਜੀਤ ਉੱਚੀ ਉੱਚੀ ਬੋਲ ਤਾਂ ਸਾਹਮਣੇ ਘਰੋਂ ਪ੍ਰਕਾਸ਼ੋ ਬੋਲੀ, ਕੀ ਹੋ ਗਿਆ ਸਰਬੀ, ਕੌਣ ਆ? ਰੌਲਾ ਪੈਂਦਾ ਦੇਖ ਗੁਰਜੰਟ ਦੱਬੇ ਪੈਰੀ ਵਾਪਸ ਮੁੜ ਗਿਆ। ਗੱਡੀ ਵਿੱਚ ਬੈਠਦਾ ਬੋਲਿਆ, ਰਾਤੀ ਤਾਂ ਸਾਲੀ ਜਮਾ ਸੈੱਟ ਸੀ, ਆ ਹੁਣ ਪਤਾ ਨਹੀਂ ਕੀ ਹੋ ਗਿਆ। ਕਹਿੰਦੀ ਤੇਰਾ ਇੰਜਣ ਕਰ ਦੇਣਾ। ਮੈਂ ਤਾਂ ਕਹਿਣ ਹੀ ਲੱਗਿਆ ਸੀ ਕਰ ਦੇਵੋ ਇੰਜਣ, ਕਰ ਦੇਵੋ, ਦੇਖਦੇ ਆਂ ਕੀ ਹੋਊ। ਇੰਜਣ ਹੀ ਤਾਂ ਕਰਵਾਉਣ ਆਇਆ ਸੀ। ਹਾ ਹਾ ਹਾ, ਜਿਸ ਨੇ ਲੋਟ ਆਉਂਦਾ ਹੁੰਦਾ ਉਹ ਪਹਿਲਾਂ ਨਖਰੇ ਤਾਂ ਕਰਦੀ ਹੁੰਦੀ ਆ। ਜਿਵੇਂ ਹੀ ਗੁਰਜੰਟ ਗਿਆ, ਸਰਬਜੀਤ ਨੇ ਤਰਸੇਮ ਨੂੰ ਫੋਨ ਮਿਲਾ ਦਿੱਤਾ। ਤਰਸੇਮ ਨੇ ਇਹ ਕਹਿ ਕੇ ਫੋਨ ਕੱਟ ਦਿੱਤਾ, ਜ਼ਰੂਰੀ ਗੱਲ ਕਰ ਰਿਹਾ ਹਾਂ, ਬਾਅਦ ਵਿੱਚ ਫੋਨ ਕਰਦਾ। ਸਰਬਜੀਤ ਨੇ ਫੇਰ ਫੋਨ ਮਿਲਾ ਦਿੱਤਾ। ਜਿਵੇਂ ਹੀ ਤਰਸੇਮ ਨੇ ਫੋਨ ਚੁੱਕਿਆ, ਉਹ ਬੋਲੀ, ਸਾਰੇ ਕੰਮ ਛੱਡ ਕੇ ਹੁਣੇ ਘਰ ਆਓ। ਕੀ ਹੋਇਆ? ਤਰਸੇਮ ਨੇ ਹੈਰਾਨ ਹੁੰਦੇ ਪੁੱਛਿਆ। ਨਹੀਂ, ਮੈਂ ਫੋਨ ਉੱਤੇ ਨਹੀਂ ਦੱਸ ਸਕਦੀ, ਤੁਸੀਂ ਜਲਦੀ ਘਰੇ ਆਓ। ਸਰਬਜੀਤ ਨੇ ਇੰਨਾ ਬੋਲ ਕੇ ਫੋਨ ਕੱਟ ਦਿੱਤਾ। ਥੋੜੀ ਦੇਰ ਬਾਅਦ ਤਰਸੇਮ ਘਰ ਆ ਗਿਆ। ਆਉਣ ਸਾਰ ਬੋਲਿਆ, ਕੀ ਹੋਇਆ ਸਰਬਜੀਤ, ਹੁਣ ਕੀ ਹੋਇਆ? ਉਹ ਤੇਰਾ ਦੋਸਤ ਘਰੇ ਆਇਆ ਸੀ। ਸਰਬਜੀਤ ਗੁੱਸੇ ਵਿੱਚ ਭਰੀ ਬੋਲੀ, ਕੌਣ? ਗੁਰਜੰਟ? ਤਰਸੇਮ ਨੇ ਪੁੱਛਿਆ। ਆਹੋ, ਉਹੀ ਜਿਹੜਾ ਤੈਨੂੰ ਰਾਤੀ ਘਰੇ ਛੱਡਣ ਆਇਆ ਸੀ। ਕਹਿੰਦਾ ਬਾਈ ਦੀ ਖਬਰ ਲੈਣ ਦੇ ਬਹਾਨੇ ਤੇਰੇ ਦਰਸ਼ਨ ਕਰਨ ਆਇਆ ਹਾਂ।
ਸਰਬਜੀਤ ਤੋਂ ਗੁੱਸੇ ਵਿੱਚ ਪੂਰੀ ਗੱਲ ਨਹੀਂ ਹੋ ਰਹੀ ਸੀ। ਤੂੰ ਤਾਂ ਐਵੇਂ ਬਾਤ ਪੈ ਗਈ ਗੁਰਜੰਟ ਦੇ। ਫਿਰ ਕੀ ਹੋਇਆ ਜੇ ਉਸਨੇ ਮਜ਼ਾਕ ਵਿੱਚ ਕੁਝ ਕਹਿ ਦਿੱਤਾ? ਆਖਿਰ ਭਾਬੀ ਲੱਗਦੀ ਹੈ ਤੂੰ ਉਸਦੀ। ਤਰਸੇਮ ਪੈਸੇ ਦੇ ਲਾਲਚ ਵਿੱਚ ਅੰਨ੍ਹਾ ਹੋ ਗਿਆ ਹੈ। ਉਸਨੂੰ ਚੰਗੇ ਮਾੜੇ ਦਾ ਫਰਕ ਵੀ ਮਹਿਸੂਸ ਨਹੀਂ ਹੋ ਰਿਹਾ। ਤੂੰ ਨਾ ਆਪਣੇ ਯਾਰ ਨੂੰ ਕਹਿ, ਖਬਰਦਾਰ ਜੇ ਦੁਬਾਰਾ ਸਾਡੇ ਘਰੇ ਆਇਆ ਤਾਂ। ਹੁਣੇ ਕਹਿ ਮੇਰੇ ਸਾਹਮਣੇ ਆਪਣੇ ਫੋਨ ਤੋਂ ਫੋਨ ਕਰਕੇ ਹੁਣੇ ਕਹਿ। ਸਰਬਜੀਤ ਜਿੱਦ ਕਰਦੀ ਬੋਲੀ, ਪਾਗਲ ਨਹੀਂ ਬਣੀਦਾ, ਪਹਿਲੀ ਵਾਰ ਘਰੇ ਆਏ ਨੂੰ ਕੋਈ ਇਸ ਤਰ੍ਹਾਂ ਕਹਿੰਦਾ ਹੁੰਦਾ ਹੈ। ਤਰਸੇਮ ਬਾਹਰ ਜਾਂਦਾ ਬੋਲਿਆ, ਗੁਰਜੰਟ ਸ਼ਾਮ ਨੂੰ ਦਫ਼ਤਰ ਵਿੱਚ ਬੈਠਾ ਪੈਗ ਲਾ ਰਿਹਾ ਹੈ। ਉਸਨੇ ਤਰਸੇਮ ਨੂੰ ਫੋਨ ਮਿਲਾਇਆ ਤੇ ਬੋਲਿਆ, ਓਏ ਕੀ ਹਾਲ ਆ ਤੇਰਾ? ਅੱਜ ਕਿੱਥੇ ਰਿਹਾ ਤੂੰ ਸਾਰਾ ਦਿਨ? ਪਹਿਲਾਂ ਮੈਂ ਤੈਨੂੰ ਦੁਕਾਨ ਤੇ ਮਿਲਣ ਆਇਆ, ਤੂੰ ਹੈ ਹੀ ਨਹੀਂ ਸੀ ਦੁਕਾਨ ਤੇ। ਫਿਰ ਸੋਚਿਆ ਸ਼ਾਇਦ ਤੇਰੀ ਰਾਤ ਵਾਲੀ ਹਾਲੇ ਉਤਰੀ ਨਹੀਂ, ਤੈਨੂੰ ਘਰੇ ਦੇਖਣ ਚਲੇ ਗਏ। ਗਲਤੀ ਕਰ ਲਈ ਭਰਾਵਾ ਤੇਰੇ ਘਰੇ ਜਾ ਕੇ, ਕੁੱਤੇ ਖਾਣੀ ਕਰਵਾ ਕੇ ਆਇਆ ਹਾਂ ਤੇਰੇ ਘਰੋਂ। ਭਰਾਵਾ ਤੂੰ ਤਾਂ ਦਰਵੇਸ਼ ਬੰਦਾ, ਪਰ ਭਰਜਾਈ ਮੈਨੂੰ ਕੁਝ ਗੁੱਸੇਖੋਰ ਜਿਹੀ ਲੱਗੀ। ਤਰਸੇਮ ਬੋਲਿਆ, ਵੀਰ ਸਾਰਾ ਦਿਨ ਦੁਕਾਨਾਂ ਵਾਲੀ ਗੱਲ ਸਿਰੇ ਲਾਉਣ ਲੱਗਿਆ ਹੋਇਆ ਸੀ, ਤੇਰੀ ਭਾਬੀ ਦੀ ਗਲਤੀ ਲਈ ਮੈਂ ਮਾਫੀ ਮੰਗਦਾ। ਚੱਲ ਤੂੰ ਵੀ ਕੀ ਕਹੇਂਗਾ, ਤੈਨੂੰ ਮਾਫ ਕਰਿਆ। ਗੁਰਜੰਟ ਨੇ ਫੋਨ ਕੱਟਦਾ ਬੋਲਿਆ, ਮਿਰਚ ਖਾਣ ਦਾ ਵੀ ਆਪਣਾ ਹੀ ਸਵਾਦ ਹੈ, ਸਾਲੀ ਜਿੰਨੀ ਕੌੜੀ ਹੁੰਦੀ ਓਨਾ ਹੀ ਸੇਕ ਮਾਰਦਾ ਸਰੀਰ ਚੋਂ। ਰੰਨ ਤਾਂ ਤਰਸੇਮ ਦੀ ਆ, ਜਮਾਂ ਮਿਰਚ ਹੀ ਆ। ਪਾ ਪੈਗ ਪਾ, ਜਦੋਂ ਦੀ ਦੇਖੀ ਆ ਨਫੱਟੜ ਕਰ ਦਿੱਤਾ ਸਾਲੀ ਨੇ। ਸਵਾਦ ਤਾਂ ਹੁਣ ਆਉਂਦਾ, ਦੇਖਦੇ ਆਂ ਕਦੋਂ ਪਹਿਲੀ ਦੰਦੀ ਵੱਢ ਹੁੰਦੀ ਹੈ ਮਿਰਚ ਜਿਹੀ ਦੇ। ਗੁਰਜੰਟ ਹੱਥ ਮਲਦਾ ਬੋਲਿਆ, ਅੱਜ ਵਾਲਾ ਨਖਰਾ ਤਾਂ ਭੁੱਲਦਾ ਹੀ ਨਹੀਂ, ਅੱਗ ਲਾ ਦਿੱਤੀ ਹੈ ਕਾਲਜੇ ਵਿੱਚ। ਬਾਈ ਜੇ ਬਾਹਲਾ ਤੰਗ ਹੈ ਤਾਂ ਚੱਕ ਲਿਆਂਦੇ ਹਾਂ ਸਾਲੀ ਨੂੰ। ਗੁਰਜੰਟ ਦੇ ਨਾਲ ਮੁਫਤ ਦੀ ਹੱਟੀ ਖਾਣ ਵਾਲੇ ਕਈ ਹਨ। ਉਹਨਾਂ ਵਿੱਚੋਂ ਇੱਕ ਬੋਲਿਆ, ਨਹੀਂ ਓਏ, ਧੱਕਾ ਨਹੀਂ ਕਰਨਾ, ਪਿਆਰ ਨਾਲ ਮੜਕ ਭੰਨੀਦੀ ਹੈ, ਉਹ ਤਾਂ ਆਖਰੀ ਹੱਲ ਹੈ। ਗੁਰਜੰਟ ਹੱਸਦਾ ਹੋਇਆ ਬੋਲਿਆ। ਕੁਝ ਦਿਨਾਂ ਬਾਅਦ ਸਾਰੇ ਦੁਕਾਨਦਾਰਾਂ ਨੇ ਫੈਸਲਾ ਕੀਤਾ ਕਿ ਉਹ ਕਿਸੇ ਵੀ ਕੀਮਤ ਤੇ ਦੁਕਾਨਾਂ ਨਹੀਂ ਵੇਚਣਗੇ। ਜਦੋਂ ਤਰਸੇਮ ਇੱਕ ਖਬਰ ਲੈ ਕੇ ਗੁਰਜੰਟ ਕੋਲ ਗਿਆ ਤਾਂ ਉਹ ਬੋਲਿਆ, ਤੇਰੀ ਕਿਸਮਤ ਹੀ ਫੁੱਦੂ ਹੈ, ਅਗਲੇ ਪੈਸੇ ਚੁੱਕੇ ਖੜੇ ਨੇ ਤੇ ਇਹ ਲੱਕੜ ਦਾ ਥਣ ਹੋ ਗਏ ਨੇ। ਚੱਲ ਕੋਈ ਗੱਲ ਨਹੀਂ, ਕੁਝ ਹੋਰ ਸੋਚਦੇ ਆਂ ਤੇਰਾ। ਬਹਿ ਜਾ, ਪੈਗ ਲਵਾਉਂਦਾ ਤੈਨੂੰ। ਨਹੀਂ ਨਹੀਂ, ਮੈਂ ਪੈਗ ਨਹੀਂ ਲਾਉਣਾ, ਤਰਸੇਮ ਬੋਲਿਆ। ਦੇਖ ਤਾਂ ਕਿਵੇਂ ਡਰੀ ਜਾਂਦਾ। ਓਏ ਆਹੋ, ਡਰ ਵੀ ਸੱਚਾ, ਸਾਡੀ ਤਾਂ ਇੱਕੋ ਵਾਰ ਵਿੱਚ ਪੈਂਟ ਗਿੱਲੀ ਹੋ ਗਈ। ਜਿਸਨੇ ਨਾਲ ਰਹਿਣਾ ਉਸ ਦਾ ਤਾਂ ਕੋਈ ਹੱਜ ਹੈ। ਰੱਬ ਕੁਪੱਤੀ ਤੀਵੀਂ ਨਾ ਦੇਵੇ ਕਿਸੇ ਨੂੰ। ਥੱਲੇ ਨਹੀਂ ਲੱਗੀਦਾ, ਮਰਦ ਬਣ ਕੇ ਰਹੀਦਾ। ਚੱਕ ਪੈਗ ਚੱਕ, ਯਾਰੀ ਜੱਟਾਂ ਨਾਲ ਰੱਖਣੀ ਆ ਤਾਂ। ਗੁਰਜੰਟ ਨੇ ਅੱਜ ਫੇਰ ਪਿਲਾ ਦਿੱਤੀ ਹੈ ਤਰਸੇਮ ਨੂੰ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।